live ਤਸਵੀਰਾਂ ਦੇਖ ਰਹੇ ਹੋ। ਵਿਰਾਸਤ ਜਲੂਸ ਬਠਿੰਡਾ ਦੀ ਧਰਤੀ ਤੋਂ ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਸ਼ੁਰੂ ਹੋ ਕੇ ਵਿਰਾਸਤ ਪਿੰਡ ਵਿੱਚ ਸ਼ਹਿਰ ਦੀਆਂ ਸੜਕਾਂ ਗਲੀਆਂ ਵਿੱਚੋਂ ਹੁੰਦਾ ਹੋਇਆ ਗੁਜ਼ਰੇਗਾ। ਤੁਸੀਂ ਦੇਖ ਰਹੇ ਹੋ ਗੱਤਕੇ ਦੇ ਜੌਹਰ ਦਿਖਾਉਂਦੇ ਸਿੰਘ। live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਗੱਤਕੇ ਦੇ ਜੌਹਰ ਦਿਖਾਉਂਦੇ ਹੋਏ ਨਿਹੰਗ ਸਿੰਘ।
ਕਿੰਨੇ ਵਜੇ ਪਹੁੰਚੋਗੇ ਉੱਥੇ? ਇਹ ਕਿੱਧਰ ਦੀ ਜਾਣਗੇ?
ਆਏ ਡਿਊਟੀ ਨਹੀਂ ਲੱਗੀ ਇਧਰ ਤੁਹਾਡੀ?
ਹੈਂ?
ਡਿਊਟੀ ਨਹੀਂ ਲੱਗੀ ਇੱਧਰ?
ਮੈਂ ਛੁੱਟੀ ਰਹੇ 2-3 ਦਿਨ ਹੋ ਗਏ।
ਆ ਵਿਰਾਸਤੀ ਜਲੂਸ ਲਿਆਉਣਾ ਸੀ ਦਿਖਾਉਣਾ ਸੀ।
ਹੈਂ? ਹੈਂ?
ਬੱਚਿਆਂ ਨੂੰ ਲਿਆਉਣਾ ਸੀ, ਵਿਰਾਸਤੀ ਜਲੂਸ ਦਿਖਾਉਂਦੇ।
ਆ ਜੀ, ਅੱਛਾ, ਆਪਣਾ ਯਾਰ ਚਿਰਕੀ ਬਾਜ਼ਾਰ ਚ ਆਉਂਦੇ ਸੀ।
ਹਾਂ ਹਾਂ।
ਵਿਰਾਸਤੀ ਜਲੂਸ ਦੀਆਂ live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। Live ਤਸਵੀਰਾਂ, ਵਿਰਾਸਤ ਮੇਲਾ ਪਿੰਡ ਜੈਪਾਲਗੜ੍ਹ ਵਿਖੇ ਲਗਾਇਆ ਜਾਏਗਾ 21, 22, 23 ਤਰੀਕ ਨੂੰ। ਅੱਜ ਵਿਰਾਸਤੀ ਜਲੂਸ ਵੱਖ-ਵੱਖ ਵੰਨਗੀਆਂ ਦੇਖਣ ਨੂੰ ਮਿਲ ਰਹੀਆਂ। ਦੇਖ ਰਹੇ ਹੋ ਤੁਸੀਂ ਸੱਭਿਆਚਾਰ ਦੀ ਡਰੈਸ ਦੇ ਵਿੱਚ ਥਾਣੇਦਾਰ, ਇੱਧਰ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਟਰਾਲੀ, ਲੜਕੀਆਂ ਪੱਖੀ ਨਾਲ ਹਵਾ ਝੱਲਦੀਆਂ ਹੋਈਆਂ। ਟਰੈਕਟਰ ਟਰਾਲੀਆਂ ਦੇ ਵਿੱਚ ਤੁਹਾਨੂੰ ਵੱਖ-ਵੱਖ ਵੰਨਗੀਆਂ ਦੇਖਣ ਨੂੰ ਮਿਲ ਰਹੀਆਂ। Live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਤੁਹਾਨੂੰ ਦਿਖਾ ਰਹੇ ਹਾਂ। ਵਿਰਾਸਤੀ ਪਿੰਡ ਜੈਪਾਲਗੜ੍ਹ ਦੇ ਵਿੱਚ ਵਿਰਾਸਤ ਮੇਲਾ, 18ਵਾਂ ਵਿਰਾਸਤ ਮੇਲਾ ਲੱਗਣ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ live ਤਸਵੀਰਾਂ। ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਤੇ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ। ਪ੍ਰਧਾਨ ਹਰਵਿੰਦਰ ਸਿੰਘ ਖਾਲਸਾ, ਵਾਈਸ ਪ੍ਰਧਾਨ ਇੰਦਰਜੀਤ ਜੀ, ਸੁਖਦੇਵ ਸਿੰਘ ਜੀ, ਡੀਸੀ ਸ਼ਰਮਾ, ਹੋਰ ਸਾਰੇ ਮੈਂਬਰ ਮੋਹਨ ਸਿੰਘ ਬੀਬੀ ਵਾਲਾ, ਜਗਤਾਰ ਭੋਖੜਾ, ਜਸਵਿੰਦਰ ਗੋਨਿਆਣਾ, ਹੋਰ ਪ੍ਰਬੰਧਕਾਂ ਵੱਲੋਂ, ਸਾਰੇ ਹੀ ਜਿੰਨੇ ਪ੍ਰਬੰਧਕ ਆ, ਉਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਤੁਸੀਂ ਵੱਖ-ਵੱਖ ਵੰਨਗੀਆਂ ਦੇਖ ਰਹੇ ਹੋ, ਬਠਿੰਡਾ ਦੀ ਧਰਤੀ ਦੇ ਉੱਤੋਂ live ਤਸਵੀਰਾਂ ਦੇਖ ਰਹੇ ਹੋ।
ਵਿਰਾਸਤੀ ਜਲੂਸ ਬਠਿੰਡਾ ਦੇ ਵਿੱਚੋਂ ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਰੁਮਾਲਾ ਸਾਹਿਬ ਚੜ੍ਹਾ ਕੇ ਤੇ ਬਾਬਾ ਹਾਜੀ ਦੀ ਦਰਗਾਹ ਦੇ ਉੱਤੇ ਚਾਦਰ ਚੜ੍ਹਾ ਕੇ ਡੀਸੀ ਸਾਹਿਬ ਸ਼ੌਕਤ ਅਹਿਮਦਪੁਰੇ ਵੱਲੋਂ ਝੰਡੀ ਦੇ ਕੇ ਵਿਰਾਸਤੀ ਜਲੂਸ ਨੂੰ ਰਵਾਨਾ ਕੀਤਾ ਗਿਆ। ਵੱਖ-ਵੱਖ ਵੰਨਗੀਆਂ ਤੁਹਾਨੂੰ ਝਾਂਕੀਆਂ ਦੇਖਣ ਨੂੰ ਮਿਲ ਰਹੀਆਂ। ਵਿਰਾਸਤੀ ਪਿੰਡ ਜੈਪਾਲਗੜ੍ਹ ਦੇ ਵਿੱਚ ਇਹ ਵਿਰਾਸਤੀ ਜਲੂਸ ਪਹੁੰਚੇਗਾ। live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਤੁਸੀਂ ਦੇਖ ਰਹੇ ਹੋ। ਕਾਫਲਾ 2-2.5 ਕਿਲੋਮੀਟਰ ਲੰਬਾ ਵਿਰਾਸਤੀ ਜਲੂਸ ਦਾ। ਇੱਧਰ ਬਾਬੇ ਤਾਸ਼ ਖੇਡਦੇ ਹੋਏ ਨੂੰ ਸੰਭਾਲਿਆ ਹੋਇਆ ਇਹਨਾਂ ਨੇ। ਵੱਖ-ਵੱਖ ਵੰਨਗੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਕੂਲਾਂ ਦੀਆਂ ਝਾਂਕੀਆਂ, ਰੁੱਖਾਂ ਨੂੰ ਤੇ ਕੁੱਖਾਂ ਨੂੰ ਬਚਾਉਣ ਲਈ ਝਾਂਕੀ ਪੇਸ਼ ਕੀਤੀ ਗਈ ਹੈ। ਇੱਧਰ ਵਿਆਹ ਵਾਲਾ ਲਾੜਾ ਤੇ ਲਾੜੀ ਦਿਖਾਏ ਗਏ ਹੈ ਵਿਰਾਸਤੀ ਡਰੈਸ ਦੇ ਵਿੱਚ ਮੇਲ। ਤੁਸੀਂ ਦੇਖ ਰਹੇ ਹੋ ਵੱਖ-ਵੱਖ ਝਾਂਕੀਆਂ ਵਿਰਾਸਤੀ ਜਲੂਸ ਦੇ ਵਿੱਚ। live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। live ਤਸਵੀਰਾਂ ਬਠਿੰਡਾ ਦੀ ਧਰਤੀ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਖ-ਵੱਖ ਵੰਨਗੀਆਂ ਵਿਰਾਸਤ ਮੇਲੇ ਦੀ ਝਾਂਕੀ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ। 18ਵਾਂ ਵਿਰਾਸਤ ਮੇਲਾ ਸ਼ਹੀਦਾਂ ਨੂੰ ਸਮਰਪਿਤ ਆ। ਕੌਮ ਦੇ ਮਹਾਨ ਸ਼ਹੀਦਾਂ ਨੂੰ ਸਮਰਪਿਤ 18ਵਾਂ ਵਿਰਾਸਤ ਮੇਲਾ ਬਠਿੰਡਾ ਦੀ ਧਰਤੀ ਤੇ। ਆਹ ਦੇਖੋ ਟਰਾਲੀ ਤੁਸੀਂ, ਵਿਰਾਸਤੀ ਟਰਾਲੀ, ਚਰਖੇ, ਫੁਲਕਾਰੀਆਂ ਕੱਢਦੀਆਂ ਕੁੜੀਆਂ, ਚਰਖੇ ਕੱਤਦੀਆਂ। ਨਾਰਥ ਜ਼ੋਨ ਕਲਚਰ ਦੇ ਕਲਾਕਾਰ ਵੀ ਬਠਿੰਡਾ ਦੀ ਧਰਤੀ ਤੇ ਆਉਣਗੇ। 3 ਦਿਨ ਮੇਲਾ ਜਿਹੜਾ ਬਠਿੰਡਾ ਦੀ ਧਰਤੀ ਤੇ ਲਗਾਇਆ ਜਾਏਗਾ। ਵੱਖ-ਵੱਖ ਵੰਨਗੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਬਠਿੰਡਾ ਦੀ ਧਰਤੀ ਤੇ। live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਪ੍ਰਬੰਧਕਾਂ ਵੱਲੋਂ ਸਾਰੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। live ਤਸਵੀਰਾਂ ਤੁਸੀਂ ਦੇਖ ਰਹੇ ਹੋ ਬਠਿੰਡਾ ਦੀ ਧਰਤੀ ਤੋਂ। ਵਿਰਾਸਤੀ ਜਲੂਸ 18ਵਾਂ ਵਿਰਾਸਤ ਮੇਲੇ ਦਾ ਅੱਜ ਸ਼ੁਰੂਆਤ ਹੋ ਚੁੱਕੀ ਹੈ। ਵੱਖ-ਵੱਖ ਵੰਨਗੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਟਰਾਲੀਆਂ ਸਜੀਆਂ ਹੋਈਆਂ, ਪੁਰਾਣੀ ਵਿਰਾਸਤ ਸਾਡੀ, ਦੁੱਧ ਰਿੜਕਦੀ ਲੜਕੀ, ਚੱਕੀ ਪੁਰਾਣੀ ਦਿਖਾਈ ਜਾਂਦੀ ਹੈ ਤੁਹਾਨੂੰ। ਚਿੱਬ ਕੱਢ ਬਾਬੇ ਭੁੰਡਾਂ ਵਾਲੇ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਚਿੱਬ ਕੱਢ ਬਾਬੇ ਭੁੰਡਾਂ ਵਾਲੇ, ਭੁੰਡਾਂ ਵਾਲੇ ਬਾਬਿਆਂ ਦਾ ਜਿਹੜਾ ਪ੍ਰੋਗਰਾਮ ਦੇਖਣ ਵਾਲਾ ਹੁੰਦਾ। ਵਿਰਾਸਤ ਪਿੰਡ ਦੇ ਵਿੱਚ 3 ਦਿਨ ਭੁੰਡਾਂ ਵਾਲੇ ਬਾਬੇ ਰੌਣਕਾਂ ਲਾਉਂਦੇ ਆ। ਵਿਰਾਸਤੀ ਪਿੰਡ ਜੈਪਾਲਗੜ੍ਹ ਦੇ ਵਿੱਚ ਭੁੰਡਾਂ ਵਾਲੇ ਬਾਬਿਆਂ ਦਾ ਅਲੱਗ ਰੰਗ ਦੇਖਣ ਨੂੰ ਮਿਲਦਾ, ਜਿੱਥੇ ਕਿ ਦੁਨੀਆ ਖੜ੍ਹ ਖੜ੍ਹ ਕੇ ਦੇਖਦੀ ਹੈ। ਚਿੱਬ ਕੱਢ ਬਾਬੇ ਭੁੰਡਾਂ ਵਾਲੇ। ਬੱਗੀ ਦੇਖੋ ਤੁਸੀਂ ਇੱਧਰ ਕਿੱਡੀ ਸੋਹਣੀ ਸਜਾਈ ਹੋਈ ਹੈ।
ਕੀ ਹੈ ਚੈਨਲ?
ਚੜ੍ਹਦੇ ਪੰਜਾਬ ਦੀ KHABERSAAR।
ਚੜ੍ਹਦੇ ਪੰਜਾਬ ਦੀ
KHABERSAAR। live ਤਸਵੀਰਾਂ ਤੁਸੀਂ ਦੇਖ ਰਹੇ ਹੋ ਚੈਨਲ ਚੜ੍ਹਦੇ ਪੰਜਾਬ ਦੀ KHABERSAAR ਦੇ ਵਿੱਚ live ਤਸਵੀਰਾਂ। live ਤਸਵੀਰਾਂ ਇੱਧਰ ਗਿੱਧੇ ਵਾਲੀਆਂ ਲੜਕੀਆਂ ਵੱਲੋਂ ਰੰਗ ਬੰਨ੍ਹਿਆ ਹੋਇਆ ਟਰਾਲੀ ਦੇ ਵਿੱਚ।
ਵੱਖ-ਵੱਖ ਸਕੂਲਾਂ ਵੱਲੋਂ ਵਿਰਾਸਤੀ ਟਰਾਲੀਆਂ ਤੇ ਵਧੀਆ ਮੈਸੇਜ ਦਿੱਤੇ ਜਾ ਰਹੇ ਨੇ। ਵਿਰਾਸਤੀ ਜਲੂਸ, ਲੰਬਾ ਕਾਫਲਾ, 2-2.5 ਕਿਲੋਮੀਟਰ ਲੰਬਾ ਕਾਫਲਾ ਤੁਸੀਂ ਦੇਖ ਰਹੇ ਹੋ। ਵੱਖ-ਵੱਖ ਸਕੂਲਾਂ ਦੀਆਂ ਝਾਂਕੀਆਂ ਵਿਰਾਸਤੀ ਜਲੂਸ ਦੇ ਵਿੱਚ ਦਿਖਾਈਆਂ ਜਾ ਰਹੀਆਂ। ਵੱਖ-ਵੱਖ ਸਕੂਲਾਂ ਵੱਲੋਂ ਵਿਰਾਸਤੀ ਜਲੂਸ ਵਿੱਚ ਆਪਣੀਆਂ ਆਪਣੀਆਂ ਝਾਂਕੀਆਂ ਦਿਖਾਈਆਂ ਜਾ ਰਹੀਆਂ। ਬਹੁਤ ਸੋਹਣਾ ਉਪਰਾਲਾ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਤੇ ਪੰਜਾਬ ਸਰਕਾਰ ਦਾ। 18ਵਾਂ ਵਿਰਾਸਤ ਮੇਲਾ ਬਠਿੰਡਾ ਦੀ ਧਰਤੀ ਤੇ 3 ਦਿਨ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 21, 22, 23 ਤਰੀਕ ਨੂੰ ਲਗਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ live ਤਸਵੀਰਾਂ। 18ਵਾਂ ਵਿਰਾਸਤ ਮੇਲਾ।
ਵੱਖ-ਵੱਖ ਚੈਨਲਾਂ ਵੱਲੋਂ ਕਵਰੇਜ ਕੀਤੀ ਜਾ ਰਹੀ ਹੈ। live ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਠਿੰਡਾ ਦੀ ਧਰਤੀ ਤੇ 18ਵਾਂ ਵਿਰਾਸਤ ਮੇਲਾ ਦਿਖਾਇਆ ਜਾ ਰਿਹਾ ਹੈ। live ਤਸਵੀਰਾਂ ਤੁਸੀਂ ਦੇਖ ਰਹੇ ਹੋ, 18ਵਾਂ ਵਿਰਾਸਤ ਮੇਲਾ ਬਠਿੰਡਾ ਦੀ ਧਰਤੀ ਤੇ live ਤਸਵੀਰ ਦਿਖਾਈਆਂ ਜਾ ਰਹੀਆਂ। ਤਕਰੀਬਨ 2 ਕਿਲੋਮੀਟਰ ਦਾ ਲੰਬਾ ਕਾਫਲਾ ਤੁਹਾਨੂੰ ਦੇਖਣ ਨੂੰ ਮਿਲੇਗਾ ਵਿਰਾਸਤੀ ਜਲੂਸ ਦੇ ਵਿੱਚ। ਟਰੈਕਟਰ, ਟਰਾਲੀਆਂ ਦੇ ਵਿੱਚ ਸਕੂਲਾਂ, ਕਾਲਜਾਂ ਦੇ ਬੱਚਿਆਂ ਵੱਲੋਂ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਝਾਂਕੀ, ਭੰਗੜੇ ਵਾਲੇ ਮੁੰਡੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਹੋਏ।
ਲੈ ਲਾ ਚੇਲੇ।
ਮੇਰੀ ਨਿੱਕੀ ਨਿੱਕੀ ਮੀਠੀ ਨਾ ਖੋਲੋ।
ਕੋਟ ਕੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ, ਬੋਲ ਸ਼ਰੀਕਾਂ ਦੇ। ਮੈਂ ਨਾ ਬਾਬਲਾ ਸਹਿੰਦੀ, ਬੋਲ ਮੈਂ ਨਾ ਬਾਬਲਾ ਸਹਿੰਦੀ, ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ।